Wattan Di Mitti NEWS CHANNEL ਦੇ ਨਾਲ ਆਪ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਮੈਂ ਆਇਆ ਆਪ ਜੀ ਦੇ ਲਈ ਇੱਕ ਧਾਰਮਿਕ ਵੀਡੀਓ ਲੈ ਕੇ। ਅੱਜ ਬਾਬਾ ਮੂਲਾ ਜੀ ਦੇ ਮੇਲਾ ਚੱਲ ਰਿਹਾ, ਮੇਲਾ ਮੁਬਾਰਕ ਵੇਰਕਾ ਪਲਾਂਟ ਦੇ ਸਾਹਮਣੇ। ਲਾਈਵ ਤੁਹਾਨੂੰ ਦਿਖਾਵਾਂਗਾ ਸਾਰਾ, ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਚੈਨਲ ਵਤਨ ਦੀ ਮਿੱਟੀ।
ਕਿਸ਼ਨ ਚੰਦ ਜੀ ਵਿਅਰਥ ਮਾਂ ਦੇ ਗੱਫੇ ਅਰਦਾਸਾਂ ਕਰਾਂਗੇ ਸਤਿਗੁਰ ਨਾਮ ਦਾ ਚਰਨਾਂ ਦੀ ਪ੍ਰੀਤੀ ਦੁੱਖਾਂ ਕਲੇਸ਼ਾਂ ਦਾ ਨਾਸ਼।
ਬਹੁਤ ਵਾਰੀ ਉਹਨਾਂ ਦੇ ਦਰਸ਼ਨ ਵੀ ਕਰਕੇ ਜਾਂਦੇ ਰਹੇ। ਆਓ, ਉਹਨਾਂ ਦੇ ਨਾਂ ਤੋਂ ਮਾਇਆ ਪਹੁੰਚੀ ਹੈ, ਜਿਸ ਭਾਵਨਾ ਨਾਲ ਅਰਦਾਸ ਕਰਾ ਗਏ, ਸੋ ਭਾਵਨਾ ਪੂਰੀ ਕਰਨੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਿਨਾਂ ਸਾਧੂਆਂ ਨਾ ਕੋਈ ਵੀ ਸਹਾਰਾ।
ਗਿਣ ਦਸਾਂ ਜੋ ਮਿਲੇ ਸ਼ਾਨ ਤਾਂ ਕਿਹੜੇ ਕਿਹੜੇ ਗਿਣ ਗਿਣ ਦਸਾਂ ਉਹ ਜੋ ਮਿਲੇ ਸ਼ਾਨ ਤਾਂ।
ਅੰਤ ਸਮੇਂ ਸਾਧੂ ਹੋਵਦੇ ਸਹਾਈਏ, ਮਹਿਮਾ ਸਤਿਗੁਰ ਦੀ ਗਿਆਨ ਗਾਈਏ।
ਦਾਂਦੀਆਂ ਦਾਨ ਕਰਦੇ, ਦਾਂਦੀਆਂ ਦਾਨ ਕਰਦੇ। ਉਹ ਕਮਾਈਆਂ ਵਾਲੇ ਵੇਖੇ ਥਾਂ ਥਾਂ ਚੱਟੀਆਂ ਭਰਦੇ, ਥਾਂ ਥਾਂ ਚੱਟੀਆਂ ਭਰਦੇ। ਕਮਾਈਆਂ ਵਾਲੇ ਵੇਖੇ ਥਾਂ ਥਾਂ ਚੱਟੀਆਂ ਭਰਦੇ, ਧੂੜ ਕਮਾਈਆਂ ਵਾਲੇ ਵੇਖੇ ਥਾਂ ਥਾਂ ਚੱਟੀਆਂ ਭਰਦੇ, ਥਾਂ ਥਾਂ।
ਨਾਮ ਦਾਨ ਵਾਲਾ ਸਾਧੂ ਖੈਰ ਪਾਉਂਦੇ ਨੇ, ਜਨਮ ਜਨਮਾਂ ਦੇ ਕਰਮ ਮਿਟਾਉਂਦੇ ਨੇ।
ਨਾਮ ਦਾਨ ਵਾਲਾ ਸਾਧੂ ਖੈਰ ਪਾਉਂਦੇ ਨੇ, ਜਨਮ ਜਨਮਾਂ ਦੇ ਕਰਮ ਮਟਾਉਂਦੇ ਨੇ।
ਮੂਲੇ ਸ਼ਾਹ ਦੇ ਦਰ ਤੇ ਆ ਕੇ, ਮੂਲੇ ਸ਼ਾਹ ਦੇ ਦਰ ਤੇ ਆ ਕੇ ਦਸਵੀਂ ਸੀਸ ਨਵਾਇਆ ਏ, ਦਸਵੀਂ ਸੀਸ ਨਵਾਇਆ ਏ। ਉਸ ਭਗਤ ਨੂੰ ਸਾਰੀ ਜ਼ਿੰਦਗੀ, ਉਸ ਭਗਤ ਨੂੰ ਸਾਰੀ ਜ਼ਿੰਦਗੀ ਕਦੇ ਕਸ਼ਟ ਨਹੀਂ ਆਇਆ। ਮੂਲੇ ਸ਼ਾਹ ਦੇ ਦਰ ਤੇ ਆ ਕੇ, ਮੂਲੇ ਸ਼ਾਹ ਦੇ ਦਰ ਤੇ ਆ ਕੇ।
ਬੰਦੇ ਨੂੰ ਤਾਰ ਦੇ, ਬੇਸ਼ੱਕ ਕੋਈ ਕਰਕੇ ਵੇਖ ਲੈ। ਸੇਵਾ ਤੋਂ ਮਿਲਦਾ ਮੇਵਾ, ਗੁਰਬਾਣੀ ਕਹਿੰਦੀ ਏ। ਸਿਮਰਨ ਜੋ ਕਰਦਾ ਬੰਦਾ, ਥੁੜ ਨਾ ਕੋਈ ਰਹਿੰਦੀ ਏ। ਸੇਵਾ ਬਿਨ ਹੱਥ ਪੈਰ ਜੋ ਨਹੀਂ ਉਹ ਕੰਮ ਕਰਦੇ, ਸੇਵਾ ਤੇ।
ਮੁਕਤ ਮੈਂ ਹੋਈ ਸਾਧੂਆਂ ਦੇ ਸੰਗ ਲੱਗ ਕੇ, ਮੇਰੀ ਸੁਰਤ ਮੇਰੀ ਸੁਰਤ ਸੁਹਾਗਣ ਹੋਈ ਸਾਧੂਆਂ ਦੇ ਸੰਗ ਲੱਗ ਕੇ। ਤੇ ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਤੇ ਸੰਤ ਜਪਾਉਂਦੇ ਨਾਮ। ਮੇਰਾ ਪੁੱਤ ਜਦ ਨੂੰ ਸਰਦਾ, ਇੱਕ ਵੀਰ ਕਈ ਮੇਰੇ ਬਾਪ ਰੱਖੜੀ ਬੰਨ੍ਹਣੇ ਨੂੰ ਕਰਦਾ।
ਮੇਰੀ ਨਾ ਲਿਆਇਓ, ਮੇਰੀ ਲਿਆਇਓ।
ਉਹ ਭਾਦੋਂ ਦੇ ਮਹੀਨੇ ਦੀ ਰੱਖੜੀ ਹੁਣ ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਉਹ ਇੱਕ ਵੀ ਰਤਨ ਰੱਬਾ ਚਿੱਤ ਰੱਖੜੀ ਬੰਨਣ ਨੂੰ ਕਰਦਾ।
ਅੱਗੇ ਮੈਂ ਬੋਲਣ ਦੀ ਇਜਾਜ਼ਤ ਹੀ ਨਹੀਂ ਗਈ ਤੇ ਮੈਂ ਬੋਲਾਂ ਕੀ, ਬੜਾ ਕੁਝ ਰਹਿ ਗਿਆ। ਮੇਰੇ ਪੀਰ ਦੀ ਸਿਫਤ ਨਾ ਲਿਖੀ ਜਾਵੇ, ਸੱਤਾ ਸਾਗਰਾਂ ਦੀ ਭਾਵੇਂ ਸ਼ਾਹੀ ਹੋਵੇ, ਬੇਸ਼ੱਕ ਅਰਸ਼ ਤੇ ਫਰਸ਼ ਦੇ ਬਣ ਜਾਣ ਕਾਗਜ਼, ਕੁੱਲ ਦਰਖਤਾਂ ਦੀ ਕਲਮ ਬਣਾਈ ਹੋਵੇ ਤੇ ਲਿਖਣ ਵਾਸਤੇ ਪੌਣ ਦੇਵਤਾ ਹੋਵੇ ਤਾਂ ਵੀ ਪੀਰ ਦੀ ਸਿਫਤ ਨਾ ਲਿਖੀ ਜਾਵੇ। ਅਲਮਸਤ ਕੀ ਉਹਦੀ ਸਿਫਤ ਗਾਉਣੀ ਜਿਹਦੀ ਅੱਲਾ ਨੇ ਸਿਫਤ ਬਣਾਈ ਹੋਵੇ। ਮੇਰੇ ਤੋਂ ਬਾਅਦ ਵਿੱਚ ਆਉਣ ਵਾਲੇ ਕਲਾਕਾਰਾਂ ਨੂੰ ਜੀ ਆਇਆਂ। ਪ੍ਰਬੰਧਕ ਮੇਲਾ ਕਮੇਟੀ, ਪ੍ਰਬੰਧਕ ਸੇਵਾਦਾਰਾਂ ਦਾ ਧੰਨਵਾਦ, ਬਾਬਾ ਮੂਲੇ ਸ਼ਾਹ ਜੀ ਦਾ ਧੰਨਵਾਦ। ਆਓ ਜੀ, ਇੱਥੇ ਖਿਮਾ ਦੇ ਜਾਚਕ ਕਰਦਾ ਬੇਲੀ, ਰੱਬ ਰਾਖਾ। ਜੈਕਾਰਾ ਸੱਚੀ ਸਰਕਾਰ ਦਾ, ਬੋਲੋ ਸੱਚੇ ਦਰਬਾਰ ਕੀ ਜੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।